ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਨੇ ਚਾਈਨਾ ਤੇ ਸਿੰਥੈਟਿਕ ਡੋਰ ਦੀ ਵਰਤੋਂ ਅਤੇ ਵਿਕਰੀ ਨੂੰ ਰੋਕਣ ਦੇ ਲਈ ਵੱਖਰਾ ਹੀ ਢੰਗ ਅਪਣਾਇਆ ਹੈ। ਡਰੋਨ ਜ਼ਰੀਏ ਪਤੰਗ ਉਡਾ ਰਹੇ ਨੌਜਵਾਨਾਂ ਤੇ ਨਜ਼ਰ ਰੱਖਣੀ ਸ਼ੁਰੂ ਕਰ ਦਿੱਤੀ ਗਈ ਤੇ ਜੇਕਰ ਕੋਈ ਵੀ ਡਰੋਨ ਵਿੱਚ ਬਿਲਕੁਲ ਡਰੈਗਨ ਡੋਰ ਨਾਲ ਪਤੰਗ ਉਡਾਉਂਦਾ ਕੈਦ ਹੋ ਜਾਂਦਾ ਹੈ, ਤਾਂ ਉਸ ਵਿਅਕਤੀ ਦੇ ਘਰ ਪਹੁੰਚ ਕੇ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਗਈ। ਇਸੇ ਤਰ੍ਹਾਂ ਅੱਜ ਬਹਿਰਾਮਪੁਰ ਰੋਡ ਤੇ ਇੱਕ ਨੌਜਵਾਨ ਚਾਈਨਾ ਡੋਰ ਨਾਲ ਪਤੰਗ ਉਡਾ ਰਿਹਾ ਸੀ। ਜਦੋਂ ਡਰੋਨ ਦੀ ਨਜ਼ਰ ਵਿੱਚ ਚਾਈਨਾ ਡੋਰ ਆਈ, ਤਾਂ ਉਸ ਵੇਲੇ ਉਸ ਦੇ ਘਰ ਪੁਲਿਸ ਪਹੁੰਚ ਗਈ। ਪਤੰਗ ਉਡਾ ਰਹੇ ਨੌਜਵਾਨ ਦੇ ਘਰ ਪਹੁੰਚੇ ਡੀਐਸਪੀ ਸੁਖਪਾਲ ਸਿੰਘ ਨੇ ਮੌਕੇ ਤੇ ਚਾਈਨਾ ਡੋਰ ਦਾ ਗੱਟੂ ਬਰਾਮਦ ਕਰਕੇ ਨੌਜਵਾਨ ਨੂੰ ਹਿਰਾਸਤ ਵਿੱਚ ਲਿਆ ਅਤੇ ਕਿਹਾ ਕਿ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਇਸ ਨੌਜਵਾਨ ਦੀਆਂ ਉਂਗਲਾਂ ਵੀ ਚਾਈਨਾ ਡੋਰ ਕਾਰਨ ਜ਼ਖਮੀ ਹੋ ਗਈਆਂ ਸਨ। ਡੀਐਸਪੀ ਸੁਖਪਾਲ ਸਿੰਘ ਨੇ ਦੱਸਿਆ ਕਿ ਪੁਲਿਸ ਵੱਲੋਂ ਚਾਈਨਾ ਡੋਰ ਦੀ ਵਰਤੋਂ ਰੋਕਣ ਲਈ ਪੂਰੇ ਪ੍ਰਬੰਧ ਕਰ ਲਏ ਗਏ ਹਨ ਅਤੇ ਡਰੋਨਾਂ ਰਾਹੀਂ ਡੋਰ ਦੀ ਵਰਤੋਂ ਕਰਨ ਵਾਲਿਆਂ ਤੇ ਸਖਤ ਨਜ਼ਰ ਰੱਖੀ ਜਾਏਗੀ। ਉਹਨਾਂ ਕਿਹਾ ਕਿ ਜੇਕਰ ਕੋਈ ਵੀ ਚਾਈਨਾ ਡੋਰ ਦੀ ਵਰਤੋਂ ਕਰਦਾ ਪਾਇਆ ਗਿਆ, ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਤੁਸੀਂ ਦੇਖ ਰਹੇ ਹੋ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਦੀ ਰਿਪੋਰਟ।
ਮਾਨਯੋਗ ਸ਼੍ਰੀ ਹਰੀਸ਼ ਦਿਆਮਾ ਜੀ ਆਈਪੀਐਸ, ਐਸਐਸਪੀ ਗੁਰਦਾਸਪੁਰ ਜੀ ਜੀ ਸਾਹਿਬ ਨੇ ਇੱਕ ਸਪੈਸ਼ਲ ਚਾਈਨਾ ਡੋਰ ਦੇ ਖਿਲਾਫ ਆਪਰੇਸ਼ਨ ਜਿਹੜਾ ਡਰੋਨ ਦੇ ਥਰੂ ਸ਼ੁਰੂ ਕਰਵਾਇਆ ਸਾਡੇ ਕੋਲੋਂ, ਔਰ ਅਸੀਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਔਰ ਅਗਵਾਈ ਦੇ ਵਿੱਚ ਹੀ ਜਿਹੜਾ ਮੈਂ ਥਾਣਾ ਸਿਟੀ ਦੀ ਪੁਲਿਸ ਔਰ ਪੀਸੀਆਰ ਨੂੰ ਲੈ ਕੇ ਤੇ ਆਪਣਾ ਡਰੋਨ ਲੈ ਕੇ ਜਿਹੜੀ ਅਸੀਂ ਅੱਜ ਪਹਿਲਾ ਹੀ ਬਹਿਰਾਮਪੁਰ ਰੋਡ ਤੇ ਆਪਰੇਸ਼ਨ ਸ਼ੁਰੂ ਕੀਤਾ ਸੀ। ਪਹਿਲੇ ਸਟੈਪ 'ਚ ਸਾਨੂੰ ਬੜੀ ਵੱਡੀ ਕਾਮਯਾਬੀ ਮਿਲ ਗਈ ਕਿ ਇੱਕ ਲੜਕਾ ਜਿਹੜਾ ਸੀ ਡਰੋਨ ਜਿਹੜਾ ਡਰੋਨ ਦੇ ਰਾਹੀਂ ਅਸੀਂ ਕਾਬੂ ਕਰ ਲਿਆ, ਔਰ ਜਿਹੜੀ ਚਾਈਨਾ ਡੋਰ ਦੀ ਉਹ ਵਰਤੋਂ ਕਰ ਰਿਹਾ ਸੀ, ਉਹਦੇ ਇੱਕ ਹੱਥ 'ਚ ਤਿੰਨ ਉਂਗਲਾਂ ਤੇ ਦੂਜੇ ਹੱਥ 'ਚ ਇਹਦੇ ਜਿਹੜੇ ਦੋ ਉਂਗਲਾਂ ਜਿਹੜੀਆਂ ਉਹਦੇ ਨਾਲ ਕੱਟੀਆਂ ਹੋਈਆਂ ਤੇ ਬਲੱਡ ਵਗ ਰਿਹਾ ਸੀ। ਅਸੀਂ ਹੁਣ ਇਹਨੂੰ ਕਾਬੂ ਕਰਕੇ ਇਹਨੂੰ ਫਸਟ ਏਡ ਵੀ ਦੇਵਾਂਗੇ ਔਰ ਅਸੀਂ ਇਹਦੇ ਖਿਲਾਫ ਜਿਹੜਾ ਹੈਗਾ ਕੇਸ ਰਜਿਸਟਰਡ ਕਰਕੇ ਅਗਲੀ ਕਾਰਵਾਈ ਵੀ ਕਰਾਂਗੇ। ਇਹਦੇ 'ਚ ਬਹੁਤ ਛੋਟਾ ਜੁਰਮਾਨਾ ਸੀ, ਹੁਣ ਇਹਦੇ 'ਚ ਬਹੁਤ ਜ਼ਿਆਦਾ ਸਜ਼ਾ ਵੀ ਬਹੁਤ ਜ਼ਿਆਦਾ ਹੋ ਗਈ ਹੈ ਔਰ ਇਹ 'ਚ ਜੁਰਮਾਨਾ ਵੀ ਬਹੁਤ ਹੈਵੀ ਹੋ ਗਿਆ। ਇਸ ਕਰਕੇ ਮੇਰੀ ਲੋਕਾਂ ਨੂੰ ਅਪੀਲ ਆ ਵੀ ਹੁਣ ਅਸੀਂ ਇਕੱਲਾ ਦੁਕਾਨਦਾਰਾਂ ਦੇ ਦੁਆਲੇ ਨਹੀਂ ਹੋਣਾ, ਅਸੀਂ ਹੁਣ ਜਿਹੜੇ ਇਹਦੀ ਵਰਤੋਂ ਕਰ ਰਹੇ ਨੇ ਪਤੰਗਾਂ ਉਡਾਉਣ ਲਈ, ਉਹਨਾਂ ਦੀ ਵੀ ਅਸੀਂ ਖਿਲਾਫ ਮੁਕੱਦਮੇ ਦਰਜ ਕਰਾਂਗੇ। ਅਸੀਂ ਤੁਹਾਡੇ ਪ੍ਰੈਸ ਰਿਪੋਰਟਰਾਂ ਚੈਨਲਾਂ ਦੇ ਥਰੂ ਇੱਕੋ ਹੀ ਲੋਕਾਂ ਨੂੰ ਅਪੀਲ ਕਰ ਰਹੇ ਹਾਂ ਔਰ ਵੀ ਤੁਸੀਂ ਇਹਨੂੰ ਕਿਸੇ ਤਰੀਕੇ ਵੀ ਜ਼ੀਰੋ ਲੈਵਲ ਤੇ ਕਰ ਦਿਓ, ਤਾਂ ਜੋ ਤੁਹਾਡਾ ਵੀ ਕੋਈ ਨੁਕਸਾਨ ਨਾ ਹੋਵੇ ਤੇ ਰਾਹਗੀਰ ਦਾ ਜਾਂ ਕਿਸੇ ਆਂਢੀ ਗੁਆਂਢੀ ਦਾ ਜਾਂ ਕਿਸੇ ਸ਼ਹਿਰ ਨਿਵਾਸੀ ਜਾਂ ਬੱਚੇ ਦਾ ਵੀ ਨੁਕਸਾਨ ਨਾ ਹੋਵੇ।